ਹਾਂਜੀ, ਜੇਕਰ ਤੁਸੀਂ ਆਈਸਕ੍ਰੀਮ ਖਾਣ ਦੇ ਸ਼ੌਕੀਨ ਹੋ ਤਾਂ ਤੁਹਾਡੇ ਲਈ ਇਹ ਖਬਰ ਬਹੁਤ ਜ਼ਿਆਦਾ ਫਾਇਦੇਮੰਦ ਆ। ਇਹ ਖਬਰ ਸੁਣ ਕੇ ਤੁਹਾਨੂੰ ਵੱਡਾ ਝਟਕਾ ਲੱਗੇਗਾ, ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਜੇਕਰ ਤੁਸੀਂ ਬਾਹਰ ਘੁੰਮਣ ਫਿਰਨ ਜਾਂਦੇ ਹੋ ਤਾਂ ਗਰਮੀ ਵੀ ਜਿਹੜੀ ਅੱਤ ਦੀ ਪਈ ਹੋਈ ਆ, ਤੁਹਾਡਾ ਮਨ ਬਣ ਜਾਂਦਾ ਕਿ ਅਸੀਂ ਬਾਜ਼ਾਰੋਂ ਆਈਸਕ੍ਰੀਮ ਜਾਂ ਬਾਹਰ ਤੋਂ ਲੈ ਕੇ ਆਈਸਕ੍ਰੀਮ ਖਾਈਏ। ਤਾਂ ਧਿਆਨ ਨਾਲ ਸੁਣ ਲਵੋ, ਤਾਂ ਆਈਸਕ੍ਰੀਮ ਦੇ ਵਿੱਚੋਂ ਕੁਝ ਅਜਿਹਾ ਨਿਕਲਿਆ ਜਿਹਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ। ਹਾਂਜੀ, ਅੱਤ ਦੀ ਗਰਮੀ ਪੈ ਰਹੀ ਆ ਤਾਂ ਉੱਥੇ ਹੀ ਸਭ ਦਾ ਮਨ ਹੁੰਦਾ, ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਨੌਜਵਾਨ ਹੋਣ, ਤਾਂ ਸਭ ਦਾ ਮਨ ਕਰਦਾ ਕਿ ਕੁਝ ਠੰਡਾ ਖਾਈਏ। ਤਾਂ ਦੱਸ ਦਈਏ ਕਿ ਜੇਕਰ ਤੁਸੀਂ ਆਈਸਕ੍ਰੀਮ ਖਾ ਰਹੇ ਹੋ ਤਾਂ ਬਾਹਰੋਂ ਲੈ ਕੇ ਖਾ ਰਹੇ ਹੋ, ਤਾਂ ਤੁਹਾਡੇ ਲਈ ਇਹ ਅਹਿਮ ਖਬਰ ਆ, ਤਾਂ ਧਿਆਨ ਨਾਲ ਸੁਣ ਲਵੋ। ਤਾਂ ਦੱਸ ਦਿੰਦੇ ਆ ਕਿ ਆਈਸਕ੍ਰੀਮ ਖਾਣ ਵਾਲਿਆਂ ਲਈ ਵੱਡੀ ਖਬਰ ਸਾਹਮਣੇ ਆਈ ਆ, ਸੁਣ ਕੇ ਤੁਹਾਨੂੰ ਵੱਡਾ ਝਟਕਾ ਲੱਗੇਗਾ। ਤਾਂ ਗੌਰ ਨਾਲ ਸੁਣ ਲਵੋ ਕਿ ਆਈਸਕ੍ਰੀਮ ਕਿਸ ਤਰ੍ਹਾਂ ਤਿਆਰ ਹੁੰਦੀ ਆ। ਤਾਂ ਚਿੱਥ ਚਿੱਥ ਕੇ ਜਿਹੜੀ ਆਈਸਕ੍ਰੀਮ ਖਾਂਦੇ ਨੇ, ਤਾਂ ਉਹਨਾਂ ਲਈ ਅਹਿਮ ਖਬਰ ਆ। ਤਾਂ ਦੱਸ ਦਿੰਦੇ ਆ ਕਿ ਜਦੋਂ ਸਿਹਤ ਵਿਭਾਗ ਦੀ ਟੀਮ ਨੇ ਸਥਾਨਕ ਹੰਬਾੜਾ ਰੋਡ ਤੇ ਸਥਿਤ ਇੱਕ ਆਈਸਕ੍ਰੀਮ ਫੈਕਟਰੀ ਤੇ ਰੇਡ ਕੀਤੀ ਤਾਂ ਉੱਥੋਂ ਗੰਦੀਆਂ ਸਥਿਤੀਆਂ ਦੇਖ ਕੇ ਹੈਰਾਨ ਰਹਿ ਗਏ। ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਅਮਰਜੀਤ ਕੌਰ ਨੇ ਕਿਹਾ ਕਿ ਫੈਕਟਰੀ ਵਿੱਚ ਜਿਹੜੀ ਆਈਸਕ੍ਰੀਮ ਬਹੁਤ ਹੀ ਗੰਦੀ ਜਗ੍ਹਾ ਤੇ ਬਣਾਈ ਜਾ ਰਹੀ ਸੀ, ਜਿਸ ਨੂੰ ਖਾਣ ਤੋਂ ਬਾਅਦ ਜਿਹੜਾ ਲੋਕਾਂ ਨੂੰ ਬਿਮਾਰ ਹੋਣ ਦਾ ਖਤਰਾ ਸੀ। ਡਾਕਟਰ ਅਮਰਜੀਤ ਕੌਰ ਨੇ ਦੱਸਿਆ ਕਿ ਨਿਰੀਖਣ ਦੌਰਾਨ ਫੈਕਟਰੀ ਦੀ ਹਾਲਤ ਬਹੁਤ ਗੰਦੀ ਪਾਈ ਗਈ। ਫੈਕਟਰੀ ਵਿੱਚ ਆਈਸਕ੍ਰੀਮ ਤਿਆਰ ਕਰਨ ਦੇ ਤਰੀਕੇ ਸਿਹਤ ਮਾਪਦੰਡਾਂ ਦੇ ਬਿਲਕੁਲ ਵੀ ਅਨੁਸਾਰ ਨਹੀਂ ਸੀ। ਕੰਮ ਵਾਲੀ ਥਾਂ ਗੰਦੀ ਸੀ ਅਤੇ ਬੁਨਿਆਦੀ ਸਫਾਈ ਨਿਯਮਾਂ ਦੀ ਗੰਭੀਰ ਉਲੰਘਣਾ ਕੀਤੀ ਜਾ ਰਹੀ ਸੀ, ਜਿਸ ਨਾਲ ਖਪਤਕਾਰਾਂ ਦੀ ਸਿਹਤ ਲਈ ਗੰਭੀਰ ਖਤਰਾ ਪੈਦਾ ਹੋ ਰਿਹਾ ਸੀ। ਟੀਮ ਵੱਲੋਂ ਆਈਸਕ੍ਰੀਮ ਦੇ ਦੋ ਨਮੂਨੇ ਲਏ ਗਏ, ਜਿਨ੍ਹਾਂ ਨੂੰ ਹੋਰ ਜਾਂਚ ਲਈ ਰਾਜ ਦੀ ਖੁਰਾਕ ਪ੍ਰਯੋਗਸ਼ਾਲਾ ਵਿੱਚ ਭੇਜਿਆ ਗਿਆ। ਫੈਕਟਰੀ ਪ੍ਰਬੰਧਨ ਦਾ ਅਣਸੁਖਾਵੀਂ ਸਥਿਤੀ ਵਿੱਚ ਕੰਮ ਕਰਨ ਲਈ ਮੌਕੇ ਤੇ ਹੀ ਚਲਾਨ ਕੱਟਿਆ ਗਿਆ ਤੇ Food Safety and Standards Act 2006 ਦੇ ਤਹਿਤ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਜਨਤਕ ਸਿਹਤ ਨਾਲ ਕੋਈ ਸਮਝੌਤਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਇਹ ਫੂਡ ਯੂਨਿਟ ਜੋ ਗੰਦੀਆਂ ਹਾਲਤਾਂ ਵਿੱਚ ਚੱਲ ਰਹੇ ਨੇ, ਨਾ ਸਿਰਫ ਕਾਨੂੰਨ ਦੀ ਉਲੰਘਣਾ ਕਰ ਰਹੇ ਨੇ, ਸਗੋਂ ਲੋਕਾਂ ਦੀਆਂ ਜਾਨਾਂ ਨਾਲ ਵੀ ਖੇਡ ਰਹੇ ਨੇ, ਉਹਨਾਂ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ। ਸਾਡੀਆਂ ਟੀਮਾਂ ਨਿਯਮਤ ਨਿਰੀਖਣ ਕਰ ਰਹੀਆਂ ਨੇ ਅਤੇ ਨਿਯਮਾਂ ਨੂੰ ਤੋੜਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਲਈ ਅਜਿਹੇ ਲੋਕਾਂ ਨੂੰ ਆਪਣੇ ਤਰੀਕੇ ਸੁਧਾਰਨੇ ਚਾਹੀਦੇ ਨੇ। ਸਿਹਤ ਵਿਭਾਗ ਨੇ ਸਾਰੇ ਭੋਜਨ ਵਪਾਰੀਆਂ ਨੂੰ ਚੇਤਾਵਨੀ ਦੇ ਦਿੱਤੀ ਆ ਕਿ ਉਹ ਸਫਾਈ ਨਿਯਮਾਂ ਦੀ ਸਖਤੀ ਨਾਲ ਪਾਲਣਾ ਕਰਨ, ਨਹੀਂ ਤਾਂ ਉਹਨਾਂ ਵਿਰੁੱਧ ਜਿਹੜੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।